ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਜੱਸ ਉਹਨਾਂ ਦੇ ਕੋਲ ਆਏ ਆ ਦੋਸਤੋ ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਉਹਨਾਂ ਦਾ। ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ। ਅੱਜ ਵੀ ਦੋਸਤੋ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਇੱਕ ਗੱਭਣ, ਇੱਕ ਤੁਹਾਨੂੰ ਮੱਝ ਦਿਖਾਵਾਂਗੇ ਦੋਸਤੋ। ਕੁਝ ਕੁ ਮਹੀਨਿਆਂ ਦੀ ਜਿਹੜੀ ਦੋਸਤੋ ਹਜੇ ਪੈਂਡਿੰਗ ਆ, ਲੈਫਟ ਆ ਸੂਣ ਦੇ ਵਿੱਚ, ਤੇ ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਜਰਸੀ ਵੈੜ ਦਿਖਾ ਦਾਂਗੇ। ਟੋਟਲ ਜਿਹੜੇ ਆ ਚਾਰ ਨਗ ਹੋਣਗੇ ਦੋਸਤੋ। ਚਾਰੇ ਨਗਾਂ ਦੀ ਜਿਹੜੀ ਆ ਤੁਸੀਂ ਨਰਕ ਪਰਖਾ ਤਸੱਲੀ ਆ ਉਹ ਘਰ ਆਣ ਕੇ ਕਰ ਲਿਓ, ਠੀਕ ਹੈ ਜੀ। ਗੱਭਣ ਪਸ਼ੂ ਟਿੱਪ ਕੇ ਤਸੱਲੀ ਜ਼ਰੂਰ ਕਰ ਲਿਓ ਤੇ ਸੋਇਆ ਸਵਾਇਆ ਨਾਗਾ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਉਹ ਜਿਹੜਾ ਕੋਈ ਵੀਰ ਆ ਰਿਹਾ, ਉਹਦਾ ਖਰੀਦਦਾਰ ਵੀਰ ਆ ਰਿਹਾ ਦੋਸਤੋ, ਤੁਹਾਡਾ ਹੱਕ ਆ, ਤਸੱਲੀ ਤੁਸੀਂ ਆਪਣਾ ਹੱਕ ਸਮਝ ਕੇ ਜ਼ਰੂਰ ਕਰ ਲਿਓ, ਠੀਕ ਆ। ਅੱਜ 10 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ ਦੋਸਤੋ। ਕੱਲ 11 ਨਵੰਬਰ ਨੂੰ ਮਾਰਨਿੰਗ ਜਿਹੜੀ ਇਹ ਵੀਡੀਓ ਆਪਾਂ ਅਪਲੋਡ ਕਰ ਦਿਆਂਗੇ। ਆਓ ਲੈਂਦੇ ਹਾਂ ਜਾਣਕਾਰੀ ਵੀਰ ਜੱਸ ਤੋਂ, ਪੂਰੀ ਡਿਟੇਲ ਆਪਾਂ ਪੁੱਛ ਲੈਂਦੇ ਹਾਂ ਵੀ ਕੀ ਅੱਜ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ, ਠੀਕ ਆ ਜੀ। ਸੋ ਪਸ਼ੂ ਦੋਸਤੋ ਚਾਰ ਨੇ, ਠੀਕ ਆ, ਜਿੱਦਾਂ ਕਿ ਆਪਾਂ ਤੁਹਾਨੂੰ ਦੱਸ ਹੀ ਚੁੱਕੇ ਆ। ਇੱਕ ਜਰਸੀ ਵੈੜ ਆ ਤੇ ਦੋ ਵੱਡੀਆਂ ਝੋਟੀਆਂ ਮੱਝਾਂ ਦੋਸਤੋ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਨੀਲੀ ਰਾਵੀ ਦੀ ਜਿਹੜੀ ਆ ਦੋਸਤੋ ਝੋਟੀ ਉਹ ਦਿਖਾ ਦਾਂਗੇ। ਗੱਭਣ ਆ, ਠੀਕ ਆ ਜੀ, ਗੱਭਣ ਆ ਤੇ ਦੁੱਧੋਂ ਡਰਾਈ ਆ ਵੈਸੇ। ਬਾਕੀ ਪੂਰੀ ਜਾਣਕਾਰੀ ਆ, ਪੂਰੀ ਡਿਟੇਲ ਆ, ਉਹ ਆਪਾਂ ਲੈਂਦੇ ਆ ਬਾਈ ਜੱਸ ਤੋਂ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ welcome ਆਇਆਂ ਨੂੰ। ਔਰ ਵੀਰ ਭੈਣ ਭਰਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰ?
ਲੱਖ ਲੱਖ ਵਧਾਈਆਂ ਹੁਣ ਦੀਵਾਲੀ ਦੀਆਂ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਵੀਰ। ਤੁਹਾਨੂੰ ਵੀ ਵੀਰ ਜੱਸ ਬਹੁਤ ਬਹੁਤ ਵਧਾਈਆਂ ਵੀਰ ਦੀਵਾਲੀ ਦੀਆਂ।
ਹਾਂਜੀ ਹਾਂਜੀ
ਤੇ ਹੋਰ ਕੋਈ ਗੱਲਬਾਤ ਵੀਰ?
ਹਾਂਜੀ, ਵਧੀਆ ਠੀਕ ਠਾਕ ਹੈ ਸੰਧੂ ਸਾਹਿਬ। ਕੱਲ੍ਹ ਵੀ ਮੈਂ ਤੁਹਾਨੂੰ ਲਾਉਂਦਾ ਫੋਨ, ਕੱਲ੍ਹ ਫਿਰ ਤੁਸੀਂ ਆਏ ਨਹੀਂ ਤੇ ਅੱਜ ਫਿਰ ਸਵੇਰ ਦੀ ਬਾਰਿਸ਼ ਹੁੰਦੀ ਸੀ, ਤੁਸੀਂ ਆਂਦੇ ਆਵਾਂਗੇ ਅੱਜ।
ਬਿਲਕੁਲ ਜੀ, ਮੌਸਮ ਥੋੜਾ ਵਿਗੜ ਗਿਆ ਅੱਜ।
ਹਾਂਜੀ, ਤੇ ਇੱਕ ਨਾਲੇ ਕਣਕ ਕੁਣਕ ਦਾ ਜ਼ੋਰ ਸੀ, ਤਾਂ ਅੱਜ ਜ਼ੋਰ ਘਟ ਗਿਆ ਕਣਕ ਦਾ, ਫਿਰ ਮੈਂ ਕਿਹਾ ਚੱਲ ਵੀਡੀਓ ਪਾ ਲੈਂਦੇ।
ਹਾਂਜੀ, ਚਲੋ ਠੀਕ ਹੈ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ,
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਲੱਖ ਲੱਖ ਵਧਾਈਆਂ ਹੋਣ ਰਾਜ ਸੰਧੂ ਡੇਅਰੀ ਫਾਰਮ ਨੂੰ ਜੀ ਸਾਡੇ ਵੱਲੋਂ।
ਤੁਹਾਨੂੰ ਵੀ ਬਹੁਤ ਬਹੁਤ ਢੇਰ ਸਾਰੀਆਂ।
ਸਾਰੇ ਭੈਣ ਭਰਾਵਾਂ ਨੂੰ ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਸਾਲ ਬਾਅਦ ਦਿਨ ਆਉਂਦਾ, ਚੜ੍ਹਦੀ ਕਲਾ ਕਰੇ ਸੇ।
ਹਾਂ ਠੀਕ ਹੈ ਜੀ, ਠੀਕ ਹੈ। ਤੇ ਪ੍ਰਤਾਪ ਬਾਈ ਮੇਰੇ ਨਾਲ ਨਾਲ ਤੁਰਿਆ ਫਿਰਦਾ, ਵਧਾਈਆਂ ਦਿੰਦਾ ਤੁਰਿਆ ਫਿਰਦਾ ਅੱਜ ਹਾਂ ਸਾਰਿਆਂ ਨੂੰ ਕਿ।
ਦੀਵਾਲੀ ਆ ਨਾ, ਵਧਾਈਆਂ ਦਿੰਦਾ ਫਿਰਦਾ। ਹਾਂਜੀ
ਤੇ ਅੱਛਾ ਜੱਸ ਵੀਰੇ, ਅੱਜ ਪਸ਼ੂ ਚਾਰ ਨੇ ਆਪਣੇ ਕੋਲ।
ਹਾਂਜੀ, ਦੋ ਮੱਝਾਂ ਸੂਈਆਂ, ਇੱਕ ਝੋਟੀ ਪਹਿਲਣ, ਇੱਕ ਤੀਜੇ ਕੁ ਸੂਏ ਤੇ ਇੱਕ ਝੋਟੀ ਗੱਭਣ ਨੀਲੀ ਦੀ, ਇੱਕ ਵੈੜ ਇਹ ਵੀ ਗੱਭਣ।
ਹਾਂਜੀ ਠੀਕ ਹੈ ਜੀ। ਇਹ ਵੈੜ ਵੀ ਗੱਭਣ ਆ ਗਈ ਆ।
ਹਾਂਜੀ,
ਲਓ ਵੀ ਦੋਸਤੋ, ਦੋ ਜਿਹੜੀਆਂ, ਇੱਕ ਝੋਟੀ ਹੈ ਤੇ ਇੱਕ ਵੈੜ, ਇਹ ਗੱਭਣ ਆ ਤੇ ਦੋ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ ਸੂਏ ਸਵਾਏ ਆ, ਚੰਗੇ ਵਧੀਆ ਦੁੱਧ ਤੇ ਹੁਣ ਚੱਲਣ ਡਈਆਂ ਨੇ ਇਹ ਮੱਝਾਂ ਝੋਟੀਆਂ। ਇਹਨਾਂ ਦੀ ਵੀ ਆਪਾਂ ਡਿਟੇਲ ਲੈ ਲਾਂਗੇ, ਠੀਕ ਆ। ਤੇ ਜੱਸ ਵੀਰੇ ਪਹਿਲਾਂ ਕਿੱਥੋਂ ਸਟਾਰਟ ਕਰਦੇ ਆ?
ਸਟਾਰਟ ਇਹ ਤੋਂ ਵੈੜ ਤੋਂ ਕਰ ਲੈਂਦੇ।
ਵੈੜ ਤੋਂ ਹੀ ਕਰ ਲਓ, ਜਰਸੀ ਤੋਂ ਹੀ।
ਹਾਂਜੀ ਹਾਂਜੀ,
ਲਓ ਜੀ, ਜਰਸੀ ਅੰਗ ਦੇ ਵਿੱਚ ਦੋਸਤੋ ਇਹ ਵੈੜ ਆ। ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਦੂਜਾ ਸੰਧੂ ਸਾਹਿਬ, ਐਨ ਮੂੰਹ ਘੁਮਾ ਦੇ, ਬੂਥੀ ਵੇਖੋ ਕਿੱਡੀ ਸੋਹਣੀ।
ਦੂਜੇ ਸੂਬੇ ਆ, ਦੂਜਾ ਸੂਆ। ਬਾਕੀ ਫੇਸ ਕੁਆਲਿਟੀ ਦੇਖੋ, ਠੀਕ ਆ ਜੀ। ਆਹ ਦੇਖੋ ਜੀ, ਬਿਲਕੁਲ ਲਾਲ ਰੰਗ ਦੇ ਵਿੱਚ ਆ ਦੋਸਤੋ, ਠੀਕ ਹੈ, ਲਾਲ ਤੇ ਥੋੜਾ ਜਿਹਾ ਵਾਈਟ ਦਾ ਕੰਬੀਨੇਸ਼ਨ ਜਿਹਾ। ਤੇ ਜਸ ਵੀਰੇ ਦਿਨ ਕਿੰਨੇ ਕੁ ਲੈ ਜੂ?
ਦਿਨ ਇਹਨੇ ਸੰਧੂ ਸਾਹਿਬ 40 ਖੜਨੇ ਪੂਰੇ, ਇਹ ਸੰਕਰਾਂਤ ਇਹਨੂੰ ਨਵਾਂ ਮਹੀਨਾ ਲੱਗ ਜਾਣਾ।
40 ਵੀ ਡੇਢ ਕੁ ਹਫ਼ਤੇ ਦੇ, ਡੇਢ ਕੁ ਮਹੀਨੇ ਦੇ ਲਾਗੇ ਲਾਗੇ, ਡੇਢ ਕੁ ਮਹੀਨੇ ਦੇ ਲਾਗੇ ਸਮਝ ਲਾ ਦੋਸਤੋ ਇਹ ਸਮਾਂ ਲੈਂਦੀ ਆ, 40 ਕੁ ਦਿਨ ਆ।
ਹਾਂਜੀ, ਡੇਢ ਕੁ ਦੇ। ਹਾਂਜੀ ਹਾਂਜੀ
ਸੋ ਬਾਕੀ ਤੋਰ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਤੇ ਪੂਰੀ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਐਨੂੰ ਪ੍ਰਤਾਪ ਕੱਢ ਦਿਓ ਜੀ, ਐਨ ਤੋਰ ਤੇ ਮੀਡੀਅਮ ਹਾਈਟ ਦੇ ਵਿੱਚ ਆ ਦੋਸਤੋ। ਤੇ ਬਾਕੀ ਵਜਨ ਵਜਨ ਪੂਰਾ, ਠੀਕ ਆ, ਵਜਨ ਪੂਰਾ ਤੇ ਹਾਈਟ ਨਾਰਮਲ ਜਿੱਦਾਂ ਆਪਾਂ ਜਰਸੀ ਵਹਿੜਾਂ ਦੇਖਦੇ ਆ ਉਹਦੇ ਵਿੱਚ ਤੁਸੀਂ ਉਸ ਵੰਡ ਦੇ ਵਿੱਚ ਇਹਨੂੰ ਰੱਖ ਲਿਓ, ਠੀਕ ਆ। ਮੀਡੀਅਮ ਜੀ ਹਾਈਟ ਆ, ਨਿੱਗਰ ਨੁੱਗਰ ਪੂਰੀ। ਆਹ ਦੇਖੋ ਜੀ, ਠੀਕ ਆ। ਸੋ ਬਾਕੀ ਫੇਸ ਕੁਆਲਿਟੀ ਬਿਲਕੁਲ ਡੂੰਘਾਈ ਡੂੰਘਾਈ ਪੂਰੀ ਹੈ।
ਬਰੀਡ ਬੜੀ ਬਾਦਸ਼ਾਹ, ਬਰੀਡ ਬੜੀ।
ਹਾਂ, ਤੇ ਮੁੱਲ ਵੀ ਜਿਹੜੇ ਦੋਸਤੋ ਬਿਲਕੁਲ ਵਾਜਬ ਜਾਇਜ਼ ਹੁੰਦੇ ਆ। ਜੇਕਰ ਬਾਈ ਜੱਸ ਦੀ ਗੱਲ ਕਰ ਲਈਏ ਤੇ ਜਾਇਜ਼ ਰੇਟ ਹੁੰਦੇ ਆ, ਨਾਰਮਲ ਜਿਹੇ ਹੁੰਦੇ ਆ। ਤੇ ਇਸ ਵੈੜ ਦਾ ਵੀ ਜਿਹੜਾ ਰੇਟ ਆ ਬਿਲਕੁਲ ਜਾਇਜ਼ ਨਾਰਮਲ ਹੀ ਆਪਾਂ ਕਰਾਵਾਂਗੇ ਜਿੰਨਾ ਵੀ ਹੋ ਸਕਦਾ ਵੀਰ ਤੋਂ, ਠੀਕ ਆ। ਤੇ ਕੋਈ ਭੈਣ ਭਰਾ ਜਿਹੜਾ ਬਈ ਸੌਖੇ ਤਰੀਕੇ ਨਾਲ ਹੱਥ ਪਾ ਸਕੇ ਇਹਨੂੰ, ਠੀਕ ਆ ਜੀ, ਈਜ਼ੀਲੀ ਜਿਹੜਾ ਖਰੀਦ ਸਕੇ, ਠੀਕ ਆ, ਕੋਈ ਵੀ ਭੈਣ ਭਰਾ। ਤੇ ਜੱਸ ਵੀਰੇ ਜਿੱਦਾਂ ਕਿ ਹੁਣ 40 ਕੁ ਦਿਨ ਦੀ ਹਜੇ ਕੱਚੀ ਆ, ਤੇ ਅੱਜ ਮੁੱਲ ਵੀ ਫਿਰ ਉਹ ਹਿਸਾਬ ਦਾ ਹੀ ਹੋਊਗਾ
ਹਾਂਜੀ ਹਾਂਜੀ ਹਾਂਜੀ, ਮੁੱਲ ਵੀ ਕੱਚਿਆਂ ਵਾਲਾ ਹੀ ਹੈ ਜੀ।
ਆ।
ਤੁਹਾਨੂੰ ਪਤਾ ਜੇ ਤਿਆਰ ਹੋਵੇ, ਸੂਈ ਸਵਾਈ ਹੋਵੇ ਤੇ ਇਹੋ 30-35 ਹਜ਼ਾਰ ਦੀ ਆਪਾਂ।
ਹਾਂਜੀ ਹਾਂਜੀ ਹਾਂ, ਚਲੋ ਅੱਗੇ ਕਿਸੇ ਚਾਹੇ ਭੈਣ ਭਰਾ ਕੋਈ 4 ਦਿਨ ਸਾਂਭਣੀ ਹੈ, ਕੋਈ 2 ਪੈਸੇ ਨਫਾ ਵੀ ਲੈ ਸਕਦਾ, ਥੋੜੀ ਖੇਚਲ ਕਰਨੀ ਪੈਂਦੀ ਹੈ ਇਹ।
ਹਾਂਜੀ ਹਾਂਜੀ ਹਾਂਜੀ, ਨਫਾ ਵੀ ਲੈ। ਹਾਂਜੀ, ਇਹ ਫੁੱਲ ਨਫਾ ਹੈ ਜੀ, ਜੇ 40 ਦਿਨ ਸਾਂਭ ਲੂਗਾ ਨਾ ਕੋਈ ਭੈਣ ਭਰਾ ਤੇ ਨਫਾ ਦੇ ਕੇ ਜਾਊ।
ਬਿਲਕੁਲ। ਹਾਂ, ਤੇ ਅੱਜ ਕਿੰਨੇ ਕੁ ਦੀ ਦੇ ਦੇਣੀ ਆ ਵੀਰ?
ਅੱਜ ਤੇ ਮੁੱਲ ਭਾਵੇਂ 26 ਕਰੀਏ, 25 ਕਰੀਏ, 22,000 ਦੀ ਦੇ ਦਈਏ ਸੰਧੂ ਸਾਹਿਬ।
ਹਾਂ, 22 ਦੀ।
ਹਾਂਜੀ
ਦੋ ਛੱਡ ਦਿੰਨੇ, 20,000 ਦੀ ਦੇ ਦਾਂਗੇ ਸੰਧੂ ਸਾਹਿਬ।
ਅੱਛਾ ਜੀ, 20,000 ਦੀ, ਠੀਕ ਹੈ,
ਹਾਂ, 20,000 ਦੀ। ਤੇ ਗੱਲ ਇਹ ਇੰਨੇ ਕਿ 10-12 ਦੀ ਤੇ ਇਹੋ ਜਿਹੀ ਵੱਛੀ ਆਉਂਦੀ ਆ, ਉਹਨੇ ਹਿਸਾਬ ਨਾਲ ਇੱਕ ਦੀਆਂ ਵੀ ਦੋ ਲੈ ਜਾਣੀਆਂ ਜਿੰਨੇ ਵੱਛੀ ਦੇ ਦਿੱਤੀ ਤੇ ਨਵੀਂ ਵੱਛੀ ਆ।
ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, 20,000 ਦੀ ਫਾਈਨਲੀ ਜਿਹੜੀ ਆ ਹਾਂ ਨਾ ਹੈਗੀ ਹੈ, ਜੈਸ ਨੋ ਆ 20,000 ਦੀ। ਸੋ ਵੈੜ ਤੁਸੀਂ ਆਪ ਦੇਖ ਲਓ, ਮੀਡੀਅਮ ਜਿਹਾ ਕੱਦ ਆ ਤੇ ਬਾਕੀ ਨਸਲ ਬਰੀਡ ਜਿਹੜੀ ਆ ਉਹ ਜਰਸੀ ਦੇ ਵਿੱਚ ਆ, ਠੀਕ ਆ। ਤੇ 40 ਕੁ ਦਿਨ ਹਜੇ ਸਾਂਭਣ ਦੀ ਲੋੜ ਆ। ਕੋਈ ਵੀਰ ਕਿਸੇ ਨੇ 2 ਪੈਸੇ ਨਫਾ ਵੀ ਕੱਢਣੇ ਆ, ਕੋਈ 4 ਪੈਸੇ ਕਮਾਉਣੇ ਵੀ ਆ, ਤੇ ਕੋਈ ਬਿਲਕੁਲ ਮਹੀਨਾ ਸਾਂਭ ਕੇ ਤੁਸੀਂ ਕਮਾ ਲਿਓ, ਠੀਕ ਆ।
ਸੰਧੂ ਸਾਹਿਬ ਕਈ ਨਹੀਂ ਇੰਨੀ ਰਕਮ ਲਾ ਸਕਦੇ ਵੀ ਹੁਣ ਮੰਨ ਲਓ 40 ਦਿਨਾਂ ਦੀ ਕਿਹੜੀ ਗੱਲ ਹੈ।
ਬਿਲਕੁਲ, ਇਹ ਗਿਣਤੀ ਤੇ ਉਂਗਲਾਂ ਤੇ ਗਿਣ ਕੇ ਨਿਕਲ ਜਾਣੇ ਆ।
ਹਾਂਜੀ ਜੀ ਹਾਂਜੀ, ਨਿਕਲ ਜਾਣੇ ਤੇ ਗਾਂਹ ਫਿਰ ਸੱਜਰ ਵੈੜ ਬਣ ਜਾਣੀ ਫਿਰ।
ਹਾਂ ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਸੱਜਰ ਲੈਣ ਜਾਈਏ ਤਾਂ ਅੱਜ 35-36 ਹਜ਼ਾਰ ਤੋਂ ਘੱਟ ਨਹੀਂ ਆਉਣੀ।
ਹੂੰ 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 ਸਹੀ ਹੈ ਜੀ, ਸਹੀ ਆ।
ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਵੈੜ ਚੰਗੀ ਹੈ, ਜ਼ਰੂਰ ਤੁਸੀਂ ਕੋਈ ਵੀਰ ਖਰੀਦਦਾਰੀ ਜਿਹੜੀ ਕਰ ਸਕਦਾ, ਠੀਕ ਆ। ਵੈੜ ਚੰਗੀ ਹੈ। ਸੋ ਸੂਆ ਇਹਦਾ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ ਜੀ?
ਨਹੀਂ, ਦੂਜਾ ਹੈ।
ਨਹੀਂ, ਦੂਜਾ ਦੂਜਾ, ਹਾਂਜੀ, ਦੂਜਾ, ਦੂਜੇ ਸੂਣੀ ਆ ਕੀ।
ਹੈ ਦੂਜਾ ਹੀ ਆ। ਲਓ ਜੀ, ਦੂਜਾ ਸੂਆ, ਠੀਕ ਹੈ ਜੀ।
ਹਾਂਜੀ,
ਆਹ ਦੇਖੋ,
ਕੰਨ ਕੁੰਨ ਵੇਖ ਬਹੁਤ ਸੋਹਣਾ।
ਠੀਕ ਆ। ਆ ਜਾਓ ਅਗਲੇ ਬੰਨੇ ਜਿਹੜੀ ਆ ਦੋਸਤੋ ਇੱਕ ਝੋਟੀ ਤੁਹਾਨੂੰ ਦਿਖਾਉਣੇ ਆ, ਬਿਲਕੁਲ ਤਾਜੀ ਸੂਈ ਸਵਾਈ ਆ, ਫੁੱਲ ਵੱਡੇ ਹਾਈਟ ਕੱਦ ਦੀ ਆ।
ਵਜਨ ਵੁਜਨ ਜਿਹੜਾ ਦੋਸਤੋ ਵੀ ਪੂਰਾ ਹੈਗਾ ਤੇ ਹਾਈਟ ਕੱਦ ਆਪਾਂ ਇੱਕ ਵਾਰੀ ਤੁਹਾਨੂੰ ਬਿਲਕੁਲ ਨਿਬੇੜ ਦਿੰਦੇ ਆ ਗੱਲ ਵੀ ਪੂਰੇ ਵੱਡੇ ਕੱਦ ਕਾਠ ਦੀ ਆ, ਕੋਈ ਛੋਟੀ ਜੀ ਨਹੀਂ, ਠੀਕ ਆ।
ਸਿੰਘ ਵੀ ਸੰਧੂ ਸਾਹਿਬ ਐ ਰਿੰਗ ਮੁੜਿਆ ਹੁੰਦਾ ਜਿੱਦਾਂ
ਆਹ ਵੇਖੋ ਜੀ, ਬਾਕੀ ਸਿੰਗਾਂ ਸੁੰਗਾਂ ਦੀ ਵੀ ਪੂਰੀ ਵੇਖੋ ਬਣਤਰ, ਠੀਕ ਆ ਜੀ, ਤੇ ਸਿੰਗਾਂ ਦੀ ਵੀ ਪੂਰੀ ਗੁਲਾਈ ਆ। ਤੇ ਜਸ ਇਹ ਸੂਆ ਫਿਰ ਕਿੰਨਵਾਂ ਸੂਈ ਆ ਆਪਣੇ ਕੋਲ?
ਪਹਿਲਣ।
ਪਹਿਲਣ ਝੋਟੀ ਆ, ਠੀਕ ਆ।
ਹਾਂਜੀ, ਕੱਦ ਕਾਠ ਵੇਖੋ ਤੁਸੀਂ ਪਹਿਲਣ ਦਾ।
ਹਾਂ,
ਚੌਕੀ ਹੈ ਰਾਸਿਆ ਮੂੰਹ
ਨਹੀਂ, ਛਿੱਗੀ ਛਿੱਗੀ ਛਿੱਗੀ।
ਛਿੱਗੀ ਆ, ਛਿੱਗੀ ਹੋਊਗੀ।
ਹਾਂਜੀ
ਲਓ ਜੀ, 6 ਦੰਦ ਮੂੰਹੋਂ ਆ, ਠੀਕ ਹੈ ਜੀ, ਮੂੰਹੋਂ ਦੰਦੋਂ 6 ਦੰਦ ਆ ਤੇ ਪਹਿਲਣ ਝੋਟੀ ਸੂਈ ਆ।
ਹਾਂਜੀ।
ਤੇ ਜਸ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਦਿਨ ਕੋਈ 7 ਤੋਂ 6 ਤੋਂ 7 ਦਿਨ ਹੋ ਹੀ ਗਏ।
6 ਤੋਂ 7 ਕੁ ਦਿਨ, ਠੀਕ ਆ ਜੀ।
ਹਾਂਜੀ
ਬੱਚਾ ਮਗਰ ਮੇਲ ਕਾਫ, ਠੀਕ ਆ।
ਹਾਂਜੀ, ਕਟਾ। ਹਾਂਜੀ, ਉਧਰ ਬੱਧਾ ਠੰਡ ਦਾ ਕਰਕੇ ਹਵਾ 'ਚ ਵੀ।
ਬੱਚੇ ਦਿਖਾ ਦਾਂਗੇ ਬਾਅਦ ਚ, ਬੱਚੇ ਦੋਸਤੋ ਦਿਖਾ ਦਾਂਗੇ।
ਹਾਂਜੀ
ਇਸ ਝੋਟੀ ਦੇ ਜਿਹੜੇ ਥੱਲੇ ਬੱਚਾ ਮਗਰ ਬੱਚਾ ਉਹ ਕੱਟਾ ਮੇਲ ਕਾਫ ਤੇ ਆਰਡਰ ਉਡਰ ਕੁਆਲਿਟੀ ਬਿਲਕੁਲ ਤੁਸੀਂ ਦੇਖੋ, ਬਟਨਾਂ ਵਾਲਾ ਲੇਵਾ ਤੇ ਬਿਲਕੁਲ ਚੌਰਸ ਲੇਵੇ ਦੀ ਆ ਵੇਖੋ,
ਸੰਧੂ ਸਾਹਿਬ, ਚਵਾਈ ਫਿਰ ਐ ਜਿੱਦਾਂ ਗਾਵਾਂ ਦੇ, ਗਾਵਾਂ ਤੋਂ ਵੀ ਜ਼ਿਆਦਾ ਪੋਲੀ ਹੈ।
ਠੀਕ। ਅੱਛਾ ਜਸ ਵੀਰੇ, ਕਿਸੇ ਧਾਰ ਦੇ ਵਿੱਚ ਕੋਈ ਵਾਧਾ ਘਾਟਾ, ਕੋਈ ਨਿੱਕੀ ਫਰਕ ਥੋੜਾ ਜਿਹਾ ਹੁੰਦੇ ਚ?
ਨਾ ਜੀ ਨਾ, ਇੱਕ ਮੈਂ ਨਾ ਉਹ ਕਿਤੇ ਡੋਕਾ ਡੁੱਕਾ ਰਹਿ ਗਿਆ, ਉਹ ਬੱਚੇ ਚੁੰਗਣ ਲੱਗਿਆ।
ਹਾਂ ਠੀਕ ਹੈ ਜੀ।
ਹਾਂਜੀ, ਤੇ ਕੋਈ ਧਾਰ 'ਚ ਫਰਕ ਨਾ ਹੋਊਗਾ, ਗਾੜ ਨਾ ਗਾੜ, ਪਛਾੜ ਨਾ ਪਛਾੜ।
ਮਿੱਠੀ ਮੁੱਠੀ ਆ ਮਿਲਣ ਮਲਾਪ ਵਾਲੀ।
ਹਾਂਜੀ, ਐ ਵਧੀਆ। ਇਹ ਸੱਚ ਦੱਸਣਾ, ਇਹ ਨਾ ਪਹਿਲਾਂ ਪਹਾੜਾ ਲੈਂਦੀ, ਬੱਚਾ ਬਾਅਦ 'ਚ ਛੱਡੀਦਾ।
ਹਾਂ ਮੈਂ ਉਹੀ ਹਾਂ ਨਾ,
ਹਾਂਜੀ ਹਾਂ,
ਨਹੀਂ, ਜਿਹੜੀ ਗੱਲ ਸਹੀ ਹੈ ਜੱਸ ਉਹ ਦੱਸਣੀ ਚਾਹੀਦੀ ਹੈ।
ਪਹਿਲਾਂ
ਹਾਂ
ਪਹਿਲਾਂ ਨੇ ਨਾ ਤੁਹਾਨੂੰ ਪਤਾ।
ਪਹਾੜਾ
ਹਾਂਜੀ,
ਬਿਲਕੁਲ,
ਉਹ ਜਿਵੇਂ ਟਿਕ ਗਿਆ ਪਸ਼ੂ, ਕਿਉਂ ਪਹਿਲਾਂ ਝੋਟੀਆਂ ਕਰ ਜਾਂਦੀਆਂ, ਪਹਿਲਾਂ ਪਹਾੜਾ ਦੇ ਕੇ ਬਾਅਦ ਚ ਬੱਚਾ ਛੱਡ ਦਈਦਾ ਤੇ ਮੈਨੂੰ ਤਾਂ ਪੈਰ ਨਹੀਂ ਪੁੱਟਦੀ।
ਬੱਚਾ ਮਗਰੋਂ ਚੋਗੇ। ਹਾਂਜੀ ਹਾਂਜੀ ਹਾਂਜੀ, ਮਗਰੋਂ ਛੱਡ ਦਈਦਾ ਜੀ ਚੋਗੇ। ਨਾ ਜੀ ਨਾ,
ਮੁੜ ਕੇ ਨਹੀਂ ਇਹਨੂੰ ਕੋਈ ਪਰਿਵਾਰ ਆਸਿਆ, ਠੰਡੀ ਧੀਰੀ।
ਕੋਈ ਭੈਣ ਭਰਾ ਆਉਂਦਾ ਜਿਹੜਾ ਕੋਈ ਚਵਾਈ ਕਰਦਾ, ਉਹ ਵੀ ਇਸੇ ਤਰੀਕੇ ਨਾਲ ਹੀ ਕਰੂਗਾ।
ਇਹ ਹਾਂ ਇਸੇ ਨਾਲ ਕਰ ਸਕਦਾ।
ਹਾਂਜੀ ਹਾਂਜੀ, ਇਸੇ
ਤੇ ਗਾੜੀ ਜੇ ਕਿਸੇ ਦੇ ਕਰਮ ਗਾੜੀ ਟੇਕ ਵੀ ਬੱਚੇ ਤੇ ਵੀ ਆ ਸਕਦੀ।
ਬਿਲਕੁਲ।
ਹਾਂ
ਹਾਂ, ਤੇ ਜਿੰਨਾ ਭਰ ਦੁੱਧ ਚੋਣਾ ਉਹ ਕਈ ਆਂਦੇ ਪਹਾੜਾ ਚੰਗਾ ਸਗੋਂ, ਕਈ ਹੁਣ ਪਾ ਕੇ ਹੀ ਪਹੂ ਨੂੰ ਪਹਾੜਾ ਚੋਂਦੇ ਆ ਜੀ ਕਈਆਂ।
ਬਿਲਕੁਲ। ਵੇਖੋ ਜੀ, ਨਵੀਂ ਝੋਟੀ ਆ, ਏਡੀ ਵੱਡੀ ਜ਼ਬਾਨ ਕੀਤੀ ਹੈ ਕਿਸੇ ਨੇ।
ਹਾਂਜੀ ਹਾਂਜੀ
ਸੋ ਪੂਰੀ ਜਿਹੜੀ ਆ ਦੋਸਤੋ ਇੱਕ ਹੱਥ ਜਿਹੜੀ ਝੋਟੀ ਆ, ਕੋਈ ਇਕੱਲੀ ਕਹਿਣ ਵਾਲੀ ਗੱਲ ਨਹੀਂ ਕਿ ਜਿਹੜਾ ਕੋਈ ਆਣ ਕੇ ਵੀਰ ਵੇਖੂਗਾ ਅੱਖੀ ਦੇਖ ਹੀ ਲੈਣਾ।
ਹਾਂਜੀ।
ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ।
ਤੇ ਫਿਰ ਨਵਾਂ ਪਹੂ ਨਵਾਂ ਹੀ ਹੁੰਦਾ ਸੰਧੂ ਸਾਹਿਬ।
ਤੇ ਜਸ ਵੀਰੇ ਹੁਣ 6ਵੇਂ ਦਿਨ ਦੇ ਵਿੱਚ ਕਿੰਨਾ ਕੁ ਚਵਾ ਥੱਲੇ?
ਇਹਦੇ ਥੱਲੇ ਸੰਧੂ ਸਾਹਿਬ 9 ਲੀਟਰ ਜਿਹੜਾ ਪੱਕਾ ਆਊਗਾ।
9।
ਹਾਂਜੀ,
ਲਓ ਜੀ, 9 ਲੀਟਰ ਧਾਰਾਂ ਦੋਸਤੋ ਜਿਹੜੀਆਂ ਇਹਦੇ ਥੱਲੇ ਟੋਟਲ ਹੁਣ ਹਾਜ਼ਰ ਆ, ਠੀਕ ਆ ਜੀ। ਆਹ ਦੇਖੋ ਜੀ, 9 ਲੀਟਰ ਦੁੱਧ ਜਿਹੜਾ ਹੁਣ ਮੌਜੂਦ ਆ। ਦਿਨ ਵੀ ਹਜੇ 6ਵਾਂ 7ਵਾਂ ਦਿਨ, ਠੀਕ ਆ ਜੀ, 6ਵਾਂ ਦਿਨ ਜਿਹੜਾ ਹੋਇਆ ਹਜੇ ਸੂਈ ਨੂੰ। ਤੇ ਬਾਕੀ ਹਾਈਟ ਕੱਦ ਤੁਸੀਂ ਆਪ ਹੀ ਦੇਖ ਲਓ, ਬਾਈ ਪ੍ਰਤਾਪ ਤੋਂ ਵੀ ਸਿਰ ਕੱਢਦੀ ਆ। ਬਾਈ ਪ੍ਰਤਾਪ ਇਹਨੂੰ ਤੋੜ ਦੇ ਇੱਕ ਵਾਰੀ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਪੂਰੇ ਵੱਡੇ ਕੱਦ ਕੱਢਦੀ ਆ। ਤੇ ਇੱਕ ਵਾਰੀ ਫੇਰ ਘੁਮਾ ਦਿਓ ਇਹਨੂੰ ਪ੍ਰਤਾਪ, ਮੋੜ ਦਿਓ ਇੱਕ ਵਾਰੀ ਇਹਨੂੰ, ਲੰਮਾ ਤੋੜ ਦਿਓ ਇਹਨੂੰ।
ਘੁਮਾ ਦੇ।
ਆਹ ਦੇਖੋ ਜੀ। ਸੋ ਦੋਸਤੋ ਬਾਕੀ ਚਵਾ ਪਸਮਾ ਜਿਹੜਾ ਇੱਕ ਨੰਬਰ ਆ, ਜੋ ਥੱਲੋਂ ਦੱਸਿਆ ਗਿਆ ਦੁੱਧ ਉਹਨੂੰ ਵੈਰੀਫਾਈ ਤੁਸੀਂ ਕਰਕੇ ਤਸੱਲੀ ਕਰ ਲਿਓ। 9 ਕਿਲੋ ਧਾਰਾਂ ਜਿਹੜੀਆਂ ਦੇ ਥੱਲੇ ਮੌਜੂਦ ਨੇ, ਸਟਾਰਟਿੰਗ ਜਿਹੜੀ ਆ 6ਵੇਂ ਦਿਨ ਦੀ ਅੱਜ, ਠੀਕ ਆ ਜੀ। ਸੋ ਬਾਕੀ ਇੱਕੋ ਜਿਹੇ ਥਣ ਨੇ ਤੇ ਥੋੜਾ ਜਿਹਾ ਥਣ ਦੇ ਇੱਕ ਬਹਿਣੀ ਵਾਲੇ ਪਾਸੇ ਵੀਰਾਂ ਦਾ ਵੀ ਕੋਈ ਡੋਕਾ ਮਣਕਾ ਵਿੱਚੋਂ ਰਹਿ ਗਿਆ, ਠੀਕ ਆ ਜੀ। ਸੋ ਬਾਕੀ ਥਣਾਂ ਦੀ ਕੋਈ ਵੇਖੋ ਲੇਵੇ ਦੀ ਬਿਲਕੁਲ ਬਰਾਬਰਤਾ ਪੂਰੀ ਆ, ਬਰਾਬਰ ਲੇਵਾ, ਚੌਰਸ ਇੱਕੋ ਜਿਹਾ, ਠੀਕ ਆ ਜੀ।
ਤੇ ਬੱਚਾ ਜਿਹੜਾ ਇਹਦੇ ਥੱਲੇ ਮੇਲ ਕਾਫ ਆ, ਤੁਹਾਨੂੰ ਉਹ ਆਪਾਂ ਲਾਸਟ ਵਿੱਚ ਦੋ ਮੱਝਾਂ ਜਿਹੜੀਆਂ ਤਾਜ਼ੀਆਂ ਸੂਈਆਂ ਨੇ, ਇਹਨਾਂ ਦੋ ਮੱਝਾਂ ਦਾ ਬੱਚੇ ਜ਼ਰੂਰ ਦਿਖਾ ਦਾਂਗੇ। ਤੇ ਬਾਕੀ ਜੱਸ ਵੀਰੇ ਹੁਣ ਮੁੱਲ ਅੱਜ ਕੀ ਕਰਾਂਗੇ ਇਹਦਾ?
ਮੁੱਲ ਦੇ ਸੰਧੂ ਸਾਹਿਬ ਜੇ ਹਿਸਾਬ ਨਾਲ ਬਾਜ਼ਾਰ ਆਪਾਂ ਉਸ ਹਿਸਾਬ ਨਾਲ ਹੀ ਕਰਨਾ।
ਠੀਕ
ਝੋਟੀਆਂ ਵੇਚੀਆਂ ਆਪਾਂ 95 95 ਦੀਆਂ ਵੀ, ਲੱਖ ਲੱਖ ਦੀਆਂ ਵੀ ਵੇਚੀਆਂ।
ਕੋਈ ਸ਼ੱਕ ਨਹੀਂ ਜੀ, ਵਿਕਦੇ ਰਹੇ ਪਸ਼ੂ, ਕੋਈ ਗੱਲ ਨਹੀਂ ਸੀ।
ਹਾਂਜੀ, ਹੁਣ ਮੁੱਲ ਕਰਦੇ ਦਾ 75,000 ਰੁਪਈਆ।
75 ਵੀ ਨਹੀਂ ਗਾ ਕਰਨਾ ਜੱਸ, ਇਹ ਝੋਟੀ ਦੇਣੀ 70, 70 ਚੋਂ ਵੀ ਮਾਨਤਾ ਨਹੀਂ ਰਾਤ ਸਿਆਂ ਕਰਾਂਗੇ ਭਾ।
70 ਚੋਂ ਵੀ। ਅੱਛਾ ਜੱਸ, 70,000 ਦੇ ਵਿੱਚੋਂ ਮਾਨਤਾਨ।
ਹਾਂਜੀ, ਕਰ ਦਾਂਗੇ ਮੌਕੇ ਤੇ।
ਲਓ ਜੀ, 70,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਬਾਕੀ ਝੋਟੀ ਤੁਸੀਂ ਦੇਖ ਲਈ ਆ ਦੋਸਤੋ, ਠੀਕ ਆ ਜੀ। ਸੋ ਪੂਰੀ ਨਿੱਗਰ, ਵੱਡੇ ਕੱਦ ਬੁੱਤ ਦੀ, ਚੰਗੇ ਚੌੜੇ ਪਿੱਠ ਪੁੜੇ ਦੀ, ਠੀਕ ਆ ਜੀ। ਸੋ ਇੱਥੇ ਆਣ ਕੇ ਕੋਈ ਵੀਰ ਵੇਖੂਗਾ, ਤਸੱਲੀ ਫੇਰ ਹੋਣੀ ਹੈ ਦੋਸਤੋ, ਠੀਕ ਆ। ਕਈ ਵਾਰਾਂ ਵਿਖਾਉਣ ਦੇ ਵਿੱਚ ਕਿਸੇ ਵੀਰ ਨੂੰ ਵੱਡੀ ਚੀਜ਼ ਛੋਟੀ ਤੇ ਛੋਟੀ ਵੱਡੀ ਵੀ ਲੱਗ ਸਕਦੀ ਆ, ਤੇ ਜ਼ਰੂਰ ਘਰ ਆਣ ਕੇ ਵਿਜ਼ਿਟ ਕਰਕੇ ਅੱਖੀਂ ਕੱਢ ਲਿਓ, ਠੀਕ ਆ। ਪਸੰਦ ਆਊਗੀ, 70 ਚੋਂ ਮਾਨਤਾਨ। ਅੱਗੇ ਜਿਹੜੀ ਅਗਲੀ ਮੱਝ ਦੋਸਤੋ ਤੁਹਾਨੂੰ ਦਿਖਾਉਣੀ ਆ, ਇਹ ਵੀ ਚੰਗੀ ਬਾਡੀ ਬਣਤਰ ਦੀ ਆ, ਬਿਲਕੁਲ ਐਨ ਭਲਵਾਨਾਂ ਵਾਂਗੂ ਗੁੱਦੀ ਪਈ ਆ, ਠੀਕ ਆ। ਤੇ ਜੱਸ ਕੀ ਰਿਕਾਰਡ ਇਹਦਾ, ਕੀ ਡਿਟੇਲ ਆ?
ਇਹਦਾ ਜੀ ਹੁਣ ਇਸ ਟਾਈਮ ਤੇ ਚੱਲਣ ਦੀ ਇਹ 10 ਕਿਲੋ ਤੋਂ, ਤੇ ਜੇ ਕੋਈ ਆਨਲਾਈਨ ਕਰੂ 9 ਕਿਲੋ ਬੱਚੇ ਵਾਲਾ ਪਾ ਕੇ ਹੋਊ, ਪਰ ਦੁੱਧ 10 ਹੀ ਹੋਊਗਾ।
ਹਾਂਜੀ, 9 ਬੱਚੇ ਸਮੇਤ 9 ਕਿਲੋ।
ਹਾਂਜੀ, ਪਰ ਦੁੱਧ 10 ਹੀ ਹੋਊਗਾ, ਤੇ ਜੇ ਕੋਈ ਆਨਲਾਈਨ ਮੰਗਾਊਗਾ ਤੇ ਦੁੱਧ 9 ਕਰਕੇ ਦੇਵਾਂਗੇ।
ਹਾਂਜੀ
ਇਹ ਨਾ ਥੋੜਾ ਜਿਹਾ ਆਣ ਕੇ ਉੱਪਰ ਆਇਆ ਕਰ ਗਈ ਦੁੱਧ ਦੇ 11-12 ਕਿਲੋ ਇਹਦੇ ਥੱਲੇ।
ਹਾਂਜੀ
ਤੁਹਾਨੂੰ ਪਤਾ ਜਦੋਂ ਪਸ਼ੂ ਆਉਂਦਾ ਨਾ ਨਵੇਂ ਥਾਂ ਤੇ ਨਹੀਂ ਜੀ ਲਾਉਂਦਾ।
ਹਾਂ, ਕਈ ਵਾਰ ਜੱਸ ਬਾਈ ਪਸ਼ੂ ਨਾਰਮਲ ਘਰਾਂ ਦੇ ਵਿੱਚੋਂ ਪਹਿਲੀ ਵਾਰੀ ਬਾਹਰ ਨਿਕਲਿਆ ਹੁੰਦਾ ਵਪਾਰ ਲਾਈਨ 'ਚ, ਤੇ ਅਕਸਰ ਜੀ ਫਿਰ ਕਿੱਥੇ ਲਾਉਣਾ ਉਹਨੇ।
ਹਾਂਜੀ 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 ਹਾਂਜੀ, ਤੇ ਇਸ ਕਰਕੇ ਤੇ ਨਾਲੇ ਅਜੇ ਸੰਧੂ ਸਾਹਿਬ ਪੱਠਾ ਵੀ ਨਹੀਂ ਨਾ ਹੈਗਾ, ਅਜੇ ਤੂੜੀ ਤੁਹਾਡੇ ਸਾਹਮਣੇ ਵੇਖ ਲਓ।
ਹਾਂ, ਆ ਤੂੜੀ ਤਾਂ ਦੀ ਜ਼ਿਆਦਾ ਚੱਲ ਰਿਹਾ।
ਹਾਂਜੀ ਹਾਂਜੀ, ਅਜੇ 10-15 ਦਿਨਾਂ ਨੂੰ ਜੋ
ਤੇ ਅੱਛਾ ਜੱਸ ਵੀਰੇ, ਸੂਆ ਕਿੰਨਵਾਂ ਹੋਊਗਾ ਘੱਟੋ ਘੱਟ?
ਸੂਆ ਤੀਜਾ ਹੋਊਗਾ।
ਸਿੰਗ ਖੁੱਲੇ ਹਨਾ?
ਹਾਂ, ਸਿੰਗ ਖੁੱਲੇ ਦਾ ਕਰਕੇ ਜਾਂਦੀ ਹੈ, ਸੂਆ ਤੀਜਾ ਹੀ ਹੈ ਪ੍ਰੋਪਰ।
ਸਿੰਗ ਖੁੱਲੇ ਆ ਤੇ ਸੂਆ ਦੋਸਤੋ ਤੀਜਾ, ਪਰ ਬਾਡੀ ਬਣਤਰ ਵੇਖੋ ਵੀ।
ਹਾਂਜੀ
ਬਾਕੀ ਭਾਜੀ ਬੂਥੀ ਤੇ ਚਿਹਰੇ ਤੋਂ ਵੇਖੋ, ਇਹ ਥੋੜੀ ਵੀ ਅਸੀਂ ਉਦਾਂ ਦੂਜਾ ਨਹੀਂ ਆਖੀ ਜਾਂਦੇ, ਚਿਹਰੇ ਤੋਂ ਪਤਾ ਲੱਗਣ ਡਿਆ।
ਹਾਂ ਹਾਂ, ਤੇ ਤੀਜਾ ਸੂਆ ਦੋਸਤੋ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ।
ਹਾਂਜੀ,
ਤੇ ਬਣੀ ਬੁਣੀ ਵੇਖੋ ਬਿਲਕੁਲ ਐਨ ਆਪਾਂ ਕਹਿ ਲਈਏ ਵੀ ਗੋਲ ਸਰਾਣੇ ਵਾਂਗੂ ਆ, ਠੀਕ ਆ।
ਕੱਢ ਲਓ, ਐਂ ਕੱਢ ਲਓ।
ਐ ਪੂਰੀ ਗੁਲਾਈ ਆ, ਫੁੱਲ ਬੜਾ ਫੁੱਲ ਵਜਨ ਰਾਜੀ ਲੋਡ ਤੁਸੀਂ ਵੇਖ ਕੇ ਆਪ ਹੀ ਚੈੱਕ ਕਰੋ ਵੀ ਕਿੰਨਾ ਕੁ ਜ਼ਿਆਦਾ। ਆਹ ਦੇਖੋ, ਤੇ 6-7 ਦਿਨ ਹੀ ਹੋਏ ਇਹਨੂੰ ਵੀ,
ਨਹੀਂ, ਇਹਨੂੰ ਇਹ 15 ਤੋਂ 20 ਦਿਨ ਹੋ ਗਏ।
15-20 ਦਿਨ ਹੋ ਗਏ ਆ।
ਹਾਂਜੀ,
15-20 ਦਿਨ ਦਾ ਸਮਾਂ ਭਰਾਵੋ ਇਹਨੂੰ ਹੋ ਗਿਆ ਸੂਈ ਨੂੰ, ਤੇ 9 ਕਿਲੋ ਧਾਰਾਂ ਜਿਹੜੀਆਂ ਇਹਦੇ ਥੱਲੇ ਮੌਜੂਦ ਆ, ਠੀਕ ਆ ਜੀ। 9 ਕਿਲੋ ਦੁੱਧ ਜਿਹੜਾ ਇਹਦੇ ਥੱਲੇ ਹਾਜ਼ਰ। ਜਿਹਾ ਪ੍ਰਤਾਪ ਰੋਕ ਲਿਆ ਜਿੱਥੇ ਮਾੜਾ ਜਿਹਾ। ਠੀਕ ਹੈ ਜੀ। ਸੋ ਥਣ ਥੁਣ ਬਿਲਕੁਲ ਲੰਬਾਈ ਦੇ ਵਿੱਚ, ਵਿਥੀ ਬੁੱਥੀ ਪੂਰੀ ਤਸੱਲੀ ਨਾਲ ਦੇਖ ਲਓ।
ਮੈਂ ਨਾ ਚੋਂ ਚੋਂ ਇੱਕ ਨੰਬਰ ਸੰਧੂ ਸਾਹਿਬ।
ਤੇ ਚਵਾਈ ਜੱਸ ਵੀਰੇ ਸਵੇਰ ਕਿੰਨੇ ਕੁ ਵਜੇ ਕਰੀ ਹੈ?
ਇੱਕ ਚਵਾਈ ਹੈਗੀ ਸਵੇਰੇ 7 ਵਜੇ ਦੀ ਜੀ।
7 ਵਜੇ।
ਹਾਂਜੀ,
ਠੀਕ ਹੈ,
ਚਿੱਟਾ ਝੂਟਾ
ਕਿਉਂ ਹੁਣ ਇਹ ਠੰਡ ਨਾਲ ਇੱਕ ਕਣਕ ਦਾ ਬਜਾਈ ਚੱਲਣ ਦੀ ਸੀ ਨਾ, ਤੇ ਆਈ ਦਾ ਹਨੇਰੇ ਤੇ ਫਿਰ ਤੁਹਾਨੂੰ ਪਤਾ ਤੜਕੇ ਨਹੀਂ ਉੱਠਿਆ ਜਾਂਦਾ।
ਹਾਂਜੀ,
6 ਵਜੇ ਹੁਣ ਉੱਠਦਿਆਂ ਉੱਠਦਿਆਂ ਹੀ 6 6:30 ਹੋ ਜਾਂਦੇ ਆ, ਤੇ ਇਸ ਕਰਕੇ।
ਬਿਲਕੁਲ ਬਿਲਕੁਲ ਬਿਲਕੁਲ, ਹੋ ਜਾਂਦੇ ਆ। ਤੇ 9 ਕਿਲੋ ਬਿਲਕੁਲ ਜਿਹੜਾ ਨੈਟ ਤੇ ਮਿਲ ਮੁੱਲ ਦੇ ਵਿੱਚ ਬੱਚੇ ਤੇ ਪੂਰੀ ਹੈ।
ਹਾਂਜੀ, ਐ 9 ਕਿਲੋ ਐ ਠੰਡਾ। ਹਾਂ, ਮੈਂ ਨਾ ਪੂਰਾ ਵਧੀਆ।
ਐ ਉੱਡਦੀ ਆਉਂਦੀ ਹੈ ਕਿ ਰਾਸਿਆ।
ਹਾਂਜੀ।
ਠੀਕ ਆ, ਤੇ ਅੱਜ ਇਹਦਾ ਕੀ ਮੁੱਲ ਕਰਾਂਗੇ?
ਇਹਦਾ ਮੁੱਲ ਵੀ ਸੰਧੂ ਸਾਹਿਬ ਭਾਵੇਂ 80 ਕਰ ਲਈਏ, ਭਾਵੇਂ 85, ਇਹ ਵੀ 75,000 ਦੀ ਦੇ ਦਾਂਗੇ।
ਹਾਂਜੀ,
ਨਹੀਂ ਨਹੀਂ ਨਹੀਂ, ਇਹ ਵੀ 70 ਦੀ,
75 ਦੇ ਹੈ,
ਲੈ।
ਇਹ ਵੀ ਉੱਡਦੀ ਜਾਊਗੀ 70 ਦੀ। ਲੋਕ ਪਾ ਕੇ ਫੁਲਕਾਰੀਆਂ ਆਂਦੇ ਨੇ ਨਾ ਉੱਡਦੀ ਜਾਊਗੀ, ਅਸੀਂ ਤੇ ਇਸ ਤਰ੍ਹਾਂ ਹੀ ਆਨੇ ਉੱਡਦੀ ਜਾਊ, ਝੋਨੇ ਵਾਲਾ ਪਿੰਡ ਪਰਾਲੀਆਂ ਦੇ ਦੇਣਾ ਰਾਸਿਆ।
70 ਦੀ।
ਇਹ ਵੀ 70, ਇਹ ਚ 70 ਚ,
ਹਾਂ, ਜੇ ਕੋਈ ਮੈਂ ਵੇਖੇ ਆਖਦੇ ਤੇ ਦੂਜੀਆਂ ਮਈਆਂ ਦੀ ਵੀਡੀਓ ਪਈ ਆ ਲੋਕਾਂ ਪਾਈਆਂ ਆ ਵੀ ਮੈਂ ਦੀ ਰਾਸਿਆ ਵੇਖ ਕੇ ਵਜਨ ਵਾਲੀ ਤੇ ਫਿਰ ਦੱਸੋ।
ਹੂੰ ਹਾਂ ਹੂੰ,
ਇਹ ਨਹੀਂ ਵੀ ਅਸੀਂ ਝੂਠ ਕਪੌੜ ਹੀ ਵੱਢੀ ਜਾਂਦੇ, ਚੀਜ਼ ਵੇਖ ਕੇ ਆਖਣਾ ਚਾਹੀਦਾ।
ਸਹੀ ਹੈ, ਸਹੀ ਹੈ।
ਹਾਂ,
ਇਹ ਚ 200 ਛੋੜ ਹੀ ਹੋਣੀ ਹੈ 70 ਚ।
70 ਚੋਂ।
ਹਾਂਜੀ
ਲਓ ਵੀ ਦੋਵੇਂ ਦੋਸਤੋ ਮੱਝਾਂ, ਦੋਵੇਂ, ਇੱਕ ਪਹਿਲੀ ਝੋਟੀ ਆ ਤੇ ਇਹ ਮੱਝ ਦੋਸਤੋ ਤੀਜਾ ਸੂਆ,
ਹਾਂਜੀ
ਵਜਨ ਵੀ ਰਾਸਿਆ ਲੋਟ ਵਾਲੀ ਫੁੱਲ ਗੱਡੀ ਲਾਊਗੀ, ਇਹ ਨਹੀਂ ਗੱਲ ਪੀਵੇਂ ਕਿਵੇਂ।
ਠੀਕ ਆ। ਹਾਂ, ਵਜਨ ਵਜਨ ਪੂਰਾ ਜਿਹੜਾ ਤੁਸੀਂ ਇੱਕ ਬਲਡੋਜ਼ਰ ਹੀ ਲੈ ਕੇ ਜਾਓਗੇ, ਠੀਕ ਆ।
ਹਾਂ, ਇੱਕ ਮਹੀਨੇ ਨਾਲ ਇਹੋ ਜਿਹੜੀਆਂ ਲੋਕੀ ਵੀਡੀਓ ਆਮ ਜੀਆਂ ਪਾਈ ਜਾਂਦੇ, ਦੋ ਹੀ ਇਹ ਇਕੱਲੀ ਨੇ ਤੁੱਲ ਜਾਣਾ ਦੋਵਾਂ ਦੇ ਨਾਲ।
ਹਾਂ ਹਾਂ, ਨਹੀਂ ਵਜਨ ਵਜੂਦ ਵਾਲੀ ਆ ਪੂਰੀ,
ਹਾਂ, ਗੱਡੀ ਲਾ ਦੂ ਫੜ ਕੇ।
ਹਾਂਜੀ
ਵਜਨ ਲੋਡ ਪੂਰਾ, ਕੋਈ ਸ਼ੱਕ ਨਹੀਂਗਾ, ਕੋਈ ਗੱਲ ਝੂਠੀ ਨਹੀਂ ਹੈਗੀ।
ਹਾਂਜੀ,
ਚਲੋ।
ਤੇ ਅੱਗੇ ਆਪਣੇ ਕੋਲ ਇੱਕ ਆਹ ਝੋਟੀ ਹੈ ਜੀ, ਇਹ ਨੀਲੀ ਦੇ ਵਿੱਚ ਆ ਗਈ, ਪੰਜ ਕਲਿਆਣੀ ਕੋਈ ਵੀਰ ਕਹਿ ਲੇ ਚਾਹੇ।
ਹੂੰ। ਹਾਂਜੀ।
ਤੇ ਇਹਦਾ ਜੱਸ ਵੀਰੇ ਕੀ ਰਿਕਾਰਡ ਆ? ਝੋਟੀ ਚੰਗੀ ਆ।
ਇਹ ਨਾ ਅੱਗੇ ਵੀ ਆਪਾਂ ਵੀਡੀਓ ਸੰਧੂ ਸਾਹਿਬ ਪਾਈ
ਰਾਸਿਆ ਪੰਜ ਕਲਿਆਣੀ ਨਹੀਂ, ਨੀਲੀ ਆ, ਨੀਲੀ ਕਰ ਦਈਏ।
ਅੱਛਾ ਜੀ, ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ ਜੀ, ਜਿਵੇਂ ਸਮਝੇ ਆ।
ਤੇ ਹਾਂਜੀ, ਤੇ ਇਹ ਪਿਛਲੀ ਵੀਡੀਓ ਤੋਂ ਵੀ ਆਪਾਂ ਪਾਈ, ਇਹ ਵਿਕ ਵੀ ਗਈ, ਤੇ ਮੁੜ ਕੇ ਨਾ ਉਹ ਬੰਦੇ ਆਂਦੇ ਅਸੀਂ ਸੱਜਰ ਲੈਣੀ, ਫੇਰ ਲੈਂਦੀ।
ਅੱਛਾ, ਹਾਂ, ਅੱਛਾ ਜੀ,
ਉਦੋਂ ਆਪਾਂ ਪਾਇਆ ਸੀ 1000 ਘੱਟ 60।
ਪਿਛਲੀ ਵੀਡੀਓ 'ਚ ਪਾਈ ਸੀ ਇੱਕ, ਉਦੋਂ ਸੇਲ ਹੋ ਗਈ ਸੀ ਹੈ।
ਹਾਂਜੀ, ਉਦੋਂ ਸੇਲ ਹੋ ਗਈ, ਫੇਰ ਲੈਂਦੇ।
ਸੇਲ ਹੋ ਗਈ ਭਾਜੀ ਬੂਰੀ, ਮੈਂ ਬੜੀ ਚੰਗੀ ਆਈ ਸੀ ਤੇ ਉਹਨਾਂ ਦੇ ਮਨ ਨੂੰ ਲੱਗ ਗਈ ਤੇ ਉਹ ਫਿਰ ਲੈ ਕੇ ਵਿੱਚ ਪਾ ਕੇ ਦੇ ਦੇ ਗਏ। ਉਦੋਂ ਦੁੱਧ ਦਿੰਦੀ ਸੀ ਤੇ ਹੁਣ ਦੁੱਧ ਛੱਡਿਆ ਹਨਾ।
ਚਲੋ ਸੌਦਾ, ਹਾਂ
ਹੁਣ ਛੱਡਦਾ, ਹੁਣ 7.5 ਮਹੀਨਿਆਂ ਦੀ ਗੱਭਣ।
ਠੀਕ ਆ।
ਹਾਂਜੀ
ਹਾਂਜੀ
ਹੁਣ ਇਹ ਪੂਰੇ 7.5 ਮਹੀਨਿਆਂ ਦੀ ਆ।
ਹਾਂਜੀ।
ਲਓ ਜੀ, ਹੁਣ ਪੂਰੇ 7.5 ਮਹੀਨਿਆਂ ਦੀ ਦੋਸਤੋ ਗੱਭਣ ਇਹ ਜਿਹੜੀ ਝੋਟੀ ਆ, ਸੂਆ ਦੂਜਾ ਸੂਣਾ ਇਹਨੇ ਕਿ
ਹਾਂਜੀ, ਚੈੱਕ ਕਰਾ ਲਓ। ਹਾਂਜੀ, ਦੂਜਾ,
ਨਹੀਂ ਜੀ, ਦੂਜਾ ਦੂਜਾ ਦੂਜਾ।
ਅੱਗੇ ਹੁਣ ਸੂਆ ਦੂਜਾ ਸੂਣਾ,
ਹਾਂਜੀ ਹਾਂਜੀ, ਦੂਜਾ
ਬਿਲਕੁਲ ਦੂਜਾ।
ਠੀਕ ਆ। ਤੇ ਦੁੱਧ ਉਦੋਂ ਮੈਨੂੰ ਲੱਗਦਾ 2-2.5 ਹੈਗਾ ਸੀਗਾ,
ਹਾਂਜੀ, ਉਦੋਂ ਹੈਗਾ।
ਉਦੋਂ ਹੈਗਾ।
ਚੈੱਕ ਚੁੱਕ ਪਾਸ ਕਰਨ ਜੋਗਾ।
ਹੁਣ ਤੁਹਾਨੂੰ ਪਤਾ ਫਿਰ 2.5 ਮਹੀਨੇ ਰਹਿ ਗਏ ਤੇ ਹੁਣ ਡਰਾਈ ਵੀ ਚਾਹੀਦੀ।
ਉਹ ਨਾਲੇ ਹੁਣ ਡਰਾਈ ਵੀ ਛੱਡਣੀ ਆ, ਕੋਈ 3 ਮਹੀਨੇ ਆਪਾਂ ਛੱਡ ਵੀ ਦਿੰਦੇ ਆ ਪਸ਼ੂ ਨੂੰ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਤਕਰੀਬਨ ਅੱਗੇ ਜੇ 7.5 ਮਹੀਨਿਆਂ ਦੀ 2.5 ਮਹੀਨੇ ਅੱਗੇ ਰਹਿ ਗਏ ਸੂਣ 'ਚ, ਠੀਕ ਆ।
2.5 ਕੁ ਰਹਿ ਗਏ ਜੀ।
ਸੋ 2.5 ਮਹੀਨੇ ਦੋਸਤੋ ਹਜੇ ਬਿਲਕੁਲ ਪਏ ਆ ਸੂਣ ਦੇ ਵਿੱਚ, ਦੁੱਧੋਂ ਡਰਾਈ ਆ, ਠੀਕ ਆ ਜੀ।
ਹਾਂਜੀ।
ਤੇ 7.5 ਮਹੀਨੇ ਦੀ ਗੱਭਣ, ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਬਾਕੀ ਫੇਸ ਕੁਆਲਿਟੀ, ਸਿੰਗਾਂ ਸੁੰਗਾਂ ਦੀ ਬਣਤਰ ਆ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ। ਸੋ ਪਸੰਦ ਆਊਗੀ ਪੂਰੀ, ਠੀਕ ਆ ਜੀ।
ਅੱਖਾਂ ਵੀ ਬਿੱਲੀਆਂ।
ਅੱਖਾਂ ਬਿੱਲੀਆਂ ਨੇ ਬਿਲਕੁਲ, ਨਾਸ ਬੱਗੀ, ਮੁੱਛ ਬੱਗੀ, ਚਾਰੇ ਪੈਰ ਧੋਤੇ, ਠੀਕ ਆ ਜੀ। ਖੁਰ ਖੁਰ ਪ੍ਰੋਪਰ ਵੇਖੋ ਤੁਸੀਂ ਬਿਲਕੁਲ, ਜਿਵੇਂ ਮਗਰਲੇ ਪੈਰ ਜਿਵੇਂ ਜਰਾਬਾਂ ਚੜੀਆਂ ਹੁੰਦੀਆਂ ਨੇ, ਠੀਕ ਆ ਜੀ।
ਉਹ ਧੁੰਦ ਤੇ ਵੀ ਹੈਗਾ ਨਿਸ਼ਾਨ।
ਤੇ ਧੋਣ ਤੁਹਾਨੂੰ ਤੇ ਪ੍ਰੋਪਰ ਪੂਰਾ ਦਾਗ, ਪੂਛ ਵੀ ਪੂਰੀ ਉੱਪਰ ਤੱਕ ਵਾਈਟ ਆ, ਠੀਕ ਆ।
ਹਾਂਜੀ ਹਾਂਜੀ।
ਤੇ ਚੰਗੀ ਬਿਲਕੁਲ ਬਾਡੀ ਬਣਤਰ ਦੀ ਵੀ ਚੰਗੀ ਆ, ਬਿਲਕੁਲ ਪਤਲੇ ਪਿੰਡੇ ਦੀ ਆ। ਤੇ ਪਹਿਲਾਂ ਇੱਕ ਵਾਰੀ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ ਦੋਸਤੋ, ਰੇਟ ਬਿਲਕੁਲ ਬਾਅਦ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ, ਠੀਕ ਆ। ਆ ਲਓ ਜੀ,
ਤੁਹਾਨੂੰ ਆਹ ਫਿਰ ਥੱਲੇ ਥੱਲੇ ਦੀ ਪੂਰੀ ਸਾਫ਼ ਹੈ।
ਹਾਂ।
ਹਾਂਜੀ।
ਬਿਲਕੁਲ ਜੀ, ਬਿਲਕੁਲ।
ਪਹਿਲੇ ਨੇ ਵੀ 11-12 ਕਿਲੋ ਦੁੱਧ ਭਰਿਆ ਨੇ।
ਠੀਕ ਹੈ ਜੀ।
ਹਾਂਜੀ, ਮੈਨੂੰ ਖੁਰਾਕ ਪੈਣ ਵਾਲੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਜੇ ਹਿਸਾਬ ਨਾਲ ਨਾ
ਬਾਕੀ ਭਾਜੀ ਇੰਨੇ ਪੈਸੇ ਡਬਲ ਕਰਨੇ ਆ ਜਿਹੜਾ ਲੈ ਗਿਆ।
ਆ
ਹਾਂ,
ਤੇ ਅੱਜ ਭਾਅ ਵੀ ਇਹਦਾ ਜਾਇਜ਼ ਹੈ।
ਕਿੰਨਾ ਮੁੱਲ ਕਰੇਗਾ ਵੀਰ?
55 ਦੀ ਦੇ ਦਈਏ।
55 ਦੀ?
ਹਾਂਜੀ।
55 ਦੀ ਨਹੀਂ, ਆਪਾਂ 52,000 ਦੀ ਮੈਂ ਦੇ ਦਾਂਗੇ ਸ਼ਾਹ, ਬਿਲਕੁਲ ਜਾਇਜ਼ ਆ।
52 ਦੀ? ਹਾਂ,
ਇਹ 'ਚੋਂ ਛੋੜ ਹੀ ਹੋਣੀ, ਜ਼ਿਆਦਾ ਨਹੀਂ, 200 ਰੁਪਈਆ।
ਹਾਂ
52 ਚੋਂ?
ਹਾਂਜੀ।
ਲਓ ਜੀ, 52,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੀ ਆ, ਠੀਕ ਆ। ਤੇ ਡਿਮਾਂਡ ਵੀਰਾਂ ਦਾ 55, ਪਰ ਲੈ ਦੇ ਜਿਹੜਾ 52,000, ਠੀਕ ਆ।
ਉਹ ਵੀ ਆਪਾਂ।
ਕਾਫੀ ਭੈਣ ਭਰਾਵਾਂ ਦੀ ਡਿਮਾਂਡ ਇੱਛਾ ਇਹੋ ਜਿਹੇ ਪਸ਼ੂ ਖਰੀਦਣ ਦੀ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਸ਼ੌਂਕ ਰੱਖਦੇ ਆ ਵੀਰ।
ਹਾਂਜੀ।
ਤੇ ਨੰਬਰ ਜੱਸ ਵੀਰੇ ਬੋਲ ਦਈਏ ਆਪਣੇ।
ਹਾਂਜੀ, ਨੰਬਰ 99151 37248 ਤੇ 99158 92382।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜੱਸ, ਠੀਕ ਹੈ ਜੀ, ਪ੍ਰਤਾਪ ਬਾਈ ਸੀ ਨਾਲ। ਚਾਰ ਪਸ਼ੂ ਤੁਹਾਨੂੰ ਦਿਖਾਤੇ ਆ, ਚਾਰੇ ਪਸ਼ੂਆਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਐਨੀਮਲ ਚੰਗੇ ਨੇ, ਜਿਹੜਾ ਵੀ ਦਿਲ ਨੂੰ ਲੱਗੂਗਾ, ਪਸੰਦ ਆਊਗਾ, ਨਰਕ ਪਰਖ ਤਸੱਲੀ ਆ, ਪਿੰਡ ਚੰਬਲ ਆਣ ਕੇ ਤੁਸੀਂ ਕਰ ਲਿਓ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।